ਤੇਰਾਂ ਫਰਵਰੀ ਨੂੰ ਕਿਸਾਨਾਂ ਦੇ ਦਿੱਲੀ ਮਾਰਚ ਦੇ ਮੱਦੇਨਜ਼ਰ sirsa ਪ੍ਰਸ਼ਾਸਨ ਵੀ ਪੂਰੀ ਤਰ੍ਹਾਂ ਮੁਸਤੈਦ ਨਜ਼ਰ ਆ ਰਿਹਾ ਹੈ। ਸਰਕਾਰ ਦੇ ਹੁਕਮਾਂ ਤੇ sirsa ਜ਼ਿਲ੍ਹੇ ਸਮੇਤ ਸੱਤ ਜ਼ਿਲ੍ਹਿਆਂ ਦੇ ਵਿੱਚ ਤੇਰਾਂ ਫਰਵਰੀ ਦੀ ਅੱਧੀ ਰਾਤ ਬਾਰਾਂ ਵਜੇ ਤੱਕ internet ਸੇਵਾਵਾਂ ਬੰਦ ਕਰ ਦਿੱਤੀਆਂ ਗਈਆਂ ਨੇ। ਉੱਥੇ ਹੀ sirsa ਜ਼ਿਲ੍ਹਾ ਪ੍ਰਸ਼ਾਸਨ ਨੇ ਸੀਮਿੰਟ ਦੇ ਵੱਡੇ ਵੱਡੇ ਖੰਭੇ ਤੇ ਪੱਥਰਾਂ ਦੇ ਨਾਲ ਪੰਜਾਬ ਨਾਲ ਲੱਗਦੀ ਸਰਹੱਦ ਨੂੰ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਹੈ। ਐਨਾ ਹੀ ਨਹੀਂ, ਸੜਕ ਨੂੰ ਵੀ ਪੁੱਟਿਆ ਗਿਆ ਹੈ ਤਾਂ ਜੋ ਕਿਸਾਨ ਅੱਗੇ ਨਾ ਵੱਧ ਸਕਣ। ਪ੍ਰਸ਼ਾਸਨ ਨੇ ਸੁਰੱਖਿਆ ਦੇ ਲਈ ਨੀਮ ਫੌਜੀ ਬਲ ਦੀਆਂ ਤੇਰਾਂ ਕੰਪਨੀਆਂ ਤਾਇਨਾਤ ਕਰ ਦਿੱਤੀਆਂ ਨੇ। ਦੂਜੇ ਪਾਸੇ ਬੀਕੇ ਦੇ ਸੂਬਾ ਪ੍ਰਧਾਨ ਲਖਵਿੰਦਰ ਸਿੰਘ ਨੇ ਹਰਿਆਣਾ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਤੇ ਕਿਹਾ ਹੈ ਕਿ ਉਹ ਕਿਸੇ ਵੀ ਗੋਲੀ ਜਾਂ ਲਾਠੀ ਤੋਂ ਡਰਨ ਵਾਲੇ ਨਹੀਂ ਅਤੇ ਉਹ ਆਪਣੀਆਂ ਮੰਗਾਂ ਨੂੰ ਲੈ ਕੇ ਕਿਸੇ ਵੀ ਹਾਲਤ ਦੇ ਵਿੱਚ ਦਿੱਲੀ ਪਹੁੰਚਣਗੇ।
ਕੱਲ ਬਾਰਾਂ ਤਰੀਕ ਨੂੰ ਕੇਂਦਰ ਸਰਕਾਰ ਦੀ ਦੁਬਾਰਾ ਮੀਟਿੰਗ ਦਾ ਬੁਲਾਵਾ ਆਇਆ ਹੈ, ਜੋ ਤੇਰਾਂ ਤਰੀਕ ਦਿੱਲੀ ਕੂਚ ਦਾ ਐਲਾਨ ਕਰ ਰੱਖਿਆ, ਉਸ ਦੇ ਬਾਬਤ ਬਾਰਾਂ ਤਰੀਕ ਨੂੰ ਬੁਲਾਵਾ ਆਇਆ ਹੈ। ਇੱਕ ਤਰਫ ਤੇ ਕੇਂਦਰ ਦੀ ਸਰਕਾਰ ਕਿਸਾਨਾਂ ਦੇ ਨਾਲ ਗੱਲਬਾਤ ਕਰ ਰਹੀ ਹੈ, ਦੂਜੀ ਤਰਫ ਹਰਿਆਣੇ ਦੇ ਵਿੱਚ ਇੱਕ ਮਾਹੌਲ ਸਿਰਜਿਆ ਜਾ ਰਿਹਾ ਹੈ। ਪੂਰੇ ਵੱਡੇ ਵੱਡੀਆਂ ਦੀਵਾਰਾਂ ਕਰਕੇ, ਬੈਰੀਕੇਡ ਲਗਾ ਕੇ, ਸੜਕਾਂ ਖੋਦ ਕੇ internet ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ। ਬਹੁਤ ਸਾਰੇ ਹਾਲਾਤ ਤਣਾਅਪੂਰਨ ਕੀਤੇ ਗਏ ਆ। ਜਿਹੜੇ ਸਾਡੇ ਤਿੰਨ ਰਸਤੇ ਨੇ ਜਿਨ੍ਹਾਂ ਦੇ ਵਿੱਚੋਂ ਪੰਜਾਬ ਦੇ ਸਾਥੀਆਂ ਨੇ ਆਉਣਾ ਹੈ, ਪਹਿਲਾ ਡੱਬਵਾਲੀ, ਦੂਸਰਾ ਖਨੌਰੀ ਬਾਰਡਰ, ਤੀਸਰਾ ਸ਼ੰਭੂ ਬਾਰਡਰ। ਅਸੀਂ ਸਾਰਿਆਂ ਨੇ ਪਹਿਲੋਂ ਤੇਰਾਂ ਤਰੀਕ ਨੂੰ ਉਹਨਾਂ ਬਾਰਡਰਾਂ ਵੱਲ ਜਾਣਾ ਹੈ ਤੇ ਉੱਥੋਂ ਆਪਣੇ ਪੰਜਾਬ ਵਾਲੇ ਕਿਸਾਨ ਵੀਰਾਂ ਨੂੰ ਲੈ ਕੇ ਅੱਗੇ ਦਿੱਲੀ ਵੱਲ ਨੂੰ ਕੂਚ ਕਰਨਾ ਹੈ। ਅਸੀਂ ਬਿਲਕੁਲ ਸ਼ਾਂਤਮਈ ਤਰੀਕੇ ਦੇ ਨਾਲ ਕਿਸੇ ਵੀ ਟਕਰਾਅ ਦੇ ਵਿੱਚ ਨਹੀਂ ਆਉਣਾ, ਕਿਉਂਕਿ ਸਰਕਾਰ ਜਾਣਬੁੱਝ ਕੇ ਟਕਰਾਅ ਕਰ ਸਕਦੀ ਹੈ। ਅਸੀਂ ਟਕਰਾਅ ਤੋਂ ਬਚਦੇ ਹੋਏ ਸਾਡੇ ਬੈਰੀਕੇਡਾਂ ਤੋਂ ਉਹਨਾਂ ਨੂੰ ਕ੍ਰੋਸ ਕਰਾਉਣਾ ਹੈ, ਬੈਰੀਕੇਡ ਤੋੜ ਕੇ ਅੱਗੇ ਲੈ ਕੇ ਆਉਣਾ ਹੈ। ਤੇ ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਜਿੰਨਾ ਮਰਜ਼ੀ ਗੋਲੀ ਲਾਠੀ ਨਾਲ ਡਰਾ ਲਾ। ਇਹ ਪਹਿਲੋਂ ਵੀ ਦੋ ਹਜ਼ਾਰ ਵੀਹ ਦੇ ਵਿੱਚ ਵੀ ਇਸ ਮੁੱਖ ਮੰਤਰੀ ਸਾਡੇ ਮਾਨਯੋਗ ਖੱਟਰ ਸਾਹਿਬ ਨੂੰ ਠੇਕਾ ਦਿੱਤਾ ਸੀ ਕੇਂਦਰ ਦੀ ਸਰਕਾਰ ਨੇ ਵੀ ਕਿਸਾਨਾਂ ਨੂੰ ਰੋਕ ਲਓ, ਉਦੋਂ ਨਹੀਂ ਰੁਕੇ ਸੀ ਤੇ ਕਿਸਾਨ ਹੁਣ ਵੀ ਨਹੀਂ ਰੁਕਦੇ, ਆਪਣੀ ਰਾਜਧਾਨੀ ਜਾ ਰਹੇ ਨੇ। ਤੇ ਕੀ ਲੈਣ ਜਾ ਰਹੇ ਆ? ਜਿਹੜੀਆਂ ਛੱਬੀ ਮਹੀਨੇ ਪਹਿਲੋਂ ਤੁਸੀਂ ਮੰਨੀਆਂ ਹੋਈਆਂ ਮੰਗਾਂ ਸੀ, ਛੱਬੀ ਮਹੀਨੇ ਤੱਕ ਇੰਤਜ਼ਾਰ ਕੀਤਾ, ਵਾਰ-ਵਾਰ ਮੰਗ ਪੱਤਰ ਦੇ ਮਾਧਿਅਮ 'ਚ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ, ਮਾਨਯੋਗ ਰਾਸ਼ਟਰਪਤੀ ਨੂੰ ਮੰਗ ਪੱਤਰ ਭੇਜਦੇ ਰਹੇ, ਲੇਕਿਨ ਉਹਨਾਂ ਮੰਗਾਂ ਨੂੰ ਲਾਗੂ ਨਹੀਂ ਕੀਤਾ ਗਿਆ। ਉਹਨਾਂ ਮੰਗਾਂ ਨੂੰ ਲਾਗੂ ਕਰਾਉਣ ਵਾਸਤੇ ਤੇਰਾਂ ਫਰਵਰੀ ਨੂੰ ਕਿਸਾਨ ਦਿੱਲੀ ਕੂਚ ਕਰ ਰਹੇ ਨੇ ਤੇ ਇਹ ਕੂਚ ਇੱਕ ਇਤਿਹਾਸਿਕ ਹੋਊਗਾ। ਪੂਰੇ ਦੇਸ਼ ਭਰ ਦੇ ਕਿਸਾਨ, ਪੂਰਬ, ਪੱਛਮ, ਉੱਤਰ, ਦੱਖਣ, ਸਾਰੀਆਂ ਦਿਸ਼ਾਵਾਂ ਤੋਂ ਕਿਸਾਨ ਮਜ਼ਦੂਰ ਸਾਥੀ ਆ ਰਹੇ ਨੇ ਆਪਣੀਆਂ ਮੰਗਾਂ ਨੂੰ ਮਨਾਉਣ ਵਾਸਤੇ। ਇਹ ਬਾਰਾਂ ਸੂਤਰੀ ਮੰਗਾਂ ਜਿਹੜੀਆਂ, ਚਾਹੇ ਐਮਐਸਪੀ ਤੇ ਗਰੰਟੀ ਦਾ ਕਾਨੂੰਨ, ਸਵਾਮੀਨਾਥਨ ਆਯੋਗ ਦੇ ਤਹਿਤ ਸੀ ਟੂ ਪਲੱਸ ਪੰਜਾਹ ਫਸਲਾਂ ਦੇ ਭਾਅ, ਕਿਸਾਨ ਤੇ ਮਜ਼ਦੂਰ ਦੀ ਸੰਪੂਰਨ ਕਰਜ਼ਾ ਮਾਫੀ, ਮਨਰੇਗਾ ਮਜ਼ਦੂਰਾਂ ਦੀ ਮਿਹਨਤਾਨਾ ਵਧਾਉਣਾ, ਉਹਨਾਂ ਦਾ ਰੋਜ਼ਗਾਰ ਦੋ ਸੌ ਦਿਨ ਕਰਨਾ, ਇਹ ਬਾਰਾਂ ਮੰਗਾਂ ਨੂੰ ਲੈ ਕੇ ਕਿਸਾਨ ਆ ਰਹੇ ਨੇ। ਤੇ ਅਸੀਂ ਚੇਤਾਵਨੀ ਦਿੰਦੇ ਹਾਂ ਸਰਕਾਰ ਨੂੰ, ਦੁਬਾਰਾ ਤੋਂ ਜਿੰਨੀਆਂ ਮਰਜ਼ੀ ਫੋਰਸਾਂ ਲਗਾ ਲਓ, ਉਹ ਵੀ ਸਾਡੇ ਆਪਣੇ ਨੇ, ਕਿਸਾਨ ਮਜ਼ਦੂਰ ਦੇ ਬੱਚੇ ਨੇ, ਜਿੰਨੇ ਮਰਜ਼ੀ ਗੋਲੀ ਲਾਠੀ ਨਾਲ ਡਰਾ ਲਓ, ਕਿਸਾਨ ਦਿੱਲੀ ਪਹੁੰਚੂਗਾ ਤੇ ਆਪਣੀਆਂ ਮੰਗਾਂ ਮਨਵਾਊਗਾ।